ਜਮੀ ਵੀ ਨਾਲੇ ਕੋਈ ਮੈਂ ਇੱਕ ਟੋਟੇ 'ਚ ਇੱਕ, ਹਾਂ, ਇੱਕ ਟੋਟੇ ਯੂਰੀਏ 'ਚ ਕਿੱਲੋ ਲੈ ਕੇ ਇੱਕ ਪੂਰੀ ਇਹਦੀ ਕਿੱਲੇ ਦੀ ਰਲਾ ਕੇ ਫਿਰ ਸੱਟੀ ਆ।
ਕਾਰੇ ਕਿਲ ਬੀਜੀ ਹੈ? ਹਾਂ, ਯੂਰੀਏ ਚ ਰਲਾਈ, ਰਲਾ ਕੇ ਵੀ ਫੇਰ ਸੜਤਾ। ਮੈਨੇ ਮਿਸਤਰੀ ਟਾਇਲ ਵਾਲਾ ਵਧੀਆ ਲਾਉਂਦਾ।
ਫਿਰ ਹੂੰ ਹੂੰ
ਕਦ ਆਉਂਗਾ ਹੁਣ? ਕੱਲ ਨੂੰ।
ਬਈ ਆਉਂਗਾ ਕੱਲ੍ਹ ਨੂੰ।
ਲਓ ਜੀ ਬਾਈ, ਪਿੰਡ ਵਾਲੀ ਮੋਟਰ 'ਤੇ ਪਹੁੰਚੇ ਦੁਬਾਰਾ ਤੇ। ਉਰੇ ਦਾ ਹੋਰ ਜ਼ਿਆਦਾ ਕਹਿਰ ਦੀ ਠੰਡ ਹੈ। ਕਿਆ ਗੱਲ ਹੈ ਮਨੇ ਕਿ ਸ਼ਿਮਲੇ 'ਚ ਪੈਂਦੀ ਇਹ?
ਇਹ ਮੈਨੂੰ ਆਊਟ ਏਰੀਆ 'ਚ ਰਹਿੰਦੀ, ਭੈਣੀ ਪਿੰਡ ਨੇੜੇ ਪੈਂਦਾ ਤਾਂ ਲੱਗਦੀ।
ਆਇਆ ਪੈਣੀ ਪਿੰਡ। ਬਾਕੀ ਬਾਈ ਲਓ ਜੀ ਬਾਈ, ਮੁੰਡਾ ਟੌਰ ਕੱਢੀ ਫਿਰਦਾ ਏ। ਟੌਰ ਕਾਹਤੇ ਕੱਢੀ ਅੱਜ?
ਬਾਈ ਜਾ ਕੇ ਆਇਆ, ਭੈਣ ਕੋਲ ਜਾ ਕੇ ਆਇਆ।
ਅੱਛਾ ਫੇਰ ਠੀਕ ਹੈ। ਮਾਂ ਕਿਤੇ ਇੱਧਰ ਤਿਆਰ ਕਰਿਆ ਬਾਈ ਨੇ ਕਿਆ ਹੋਰ।
ਵਧੀਆ ਜੀ, ਸਤਿ ਸ੍ਰੀ ਅਕਾਲ ਜੀ।
ਤਿਆਰ ਵੀ ਕਰ ਦਿੰਦਾ ਯਾਰ।
ਅਸੀਂ ਆਏ ਤੇ ਲੱਕੜੀ ਵਾਲੇ ਕੋਲ, amana ਕਹਿੰਦਾ ਗੇਟ ਬਣਾਉਣੇ, ਜੇ ਤੂੰ ਵੱਢ ਸਕਦਾ ਤਾਂ ਦੱਸ ਦੇ। ਟਾਇਰ ਲੱਗਣੇ ਕਰਕੇ ਨਾ ਇੰਨੇ ਨੇ ਵੱਢ ਹੋਣੇ।
ਉੱਪਰ ਆਉਣੇ ਆ ਥੱਲੇ ਦੇ।
ਕਰਦੇ ਯਾਰ ਅਮਨੇ, ਹੋਰ ਦਾ ਵੀ ਤਾਂ ਕੰਮ ਕਰਦਾ ਯਾਰ ਉਹ।
ਯਾਰ ਹਵਾ ਕਾਹਤੇ ਚੱਲ ਪਈ ਅਮਨੇ?
ਇਹਦੇ ਕੋਲ ਕੋਠੀ ਦਾ ਕੰਮ ਆ ਬਾਈ ਯਾਰ, ਇਹਦੇ ਕੋਲ ਕੋਠੀ ਦਾ ਕੰਮ।
ਕਿਹਦੇ ਕੋਲ? ਇਹ ਦੋ ਕੋਠੀ ਦਾ ਕੰਮ ਵਾਲੇ। ਲਓ ਜੀ ਬਾਈ, ਸਿੰਧੂ ਕਹਿੰਦੇ ਨਵੇਂ ਸਾਲ 'ਚ ਕਣਕ ਬੀਜਣਾ ਹੈ। ਕਿਆ ਹੋ ਗਿਆ ਤੈਨੂੰ?
ਸਤਿ ਸ਼੍ਰੀ ਅਕਾਲ ਜੀ।
ਕਿਆ ਹੋ ਗਿਆ ਤੈਨੂੰ?
ਬਾ ਕਣਕ ਬੀਜਦੀ ਹੈ।
ਧੋਣਾ ਨਹੀਂ ਹੈਗਾ ਹਲੇ? ਕਾਲੇ ਵੀ ਆਸ ਹੈ।
ਨਹੀਂ, ਹੁਣ ਲਾਸਟ ਆ, ਹੁਣ ਨਹੀਂ ਬੀਜਣੀ।
ਹਾਂ, ਲਾਸਟ ਹੈ ਆ, ਲਾਸਟ ਹੈ ਬਾਈ। ਜਿਹੜੀ ਲੇਟ ਕਣਕ ਕਹਿੰਦੇ ਸਮਝ ਲਓ, ਉਹ ਸਿਸਟਮ ਹੈ ਵੀ ਇਹ
ਗੰਨੇ ਵਾਲੇ ਰਹਿੰਦੇ ਤੇ ਜਿਹੜੇ ਉਹ ਰਹਿ ਗਏ ਤੇ।
ਗੰਨੇ ਵਾਲੇ ਖੇਤ ਰਹਿ ਗਏ ਤੇ ਬਾਕੀ ਤਾਂ।
ਹਾਂ, ਬਾਕੀ ਤਾਂ ਬੀਜ ਹੋ ਗਈ ਸਾਰੀ।
ਤੇ ਵੀਰ ਕਹਿੰਦਾ ਵੀ ਆਪਾਂ ਨੇ ਤਵੀਆਂ ਮਾਰਤੀ ਨੇ, ਪੱਤੀ ਵਾਲਾ ਖੇਤ ਹੈ।
ਉਹ ਵੀ ਗਿੱਲ ਬਹੁਤ ਸੀ ਮੀਂਹ ਕਰਕੇ।
ਗਿੱਲ ਹੂੰ
ਆ ਤਾਂ ਮਾੜੀ ਜਿਹੀ ਧੁੱਪ ਨਿਕਲ ਗਈ, ਹਵਾ ਲੱਗ ਗਈ, ਬੱਤ ਹੋ ਗਈ।
ਸਿੰਧੂ ਧੋਤਾ ਤਾਂ ਨਹੀਂ ਹਲੇ?
ਤੋਤਾ ਕਿੱਥੇ ਆ?
ਹਾਂ, ਅੱਜ ਧੋ ਦੇਣਾ ਕਹਿੰਦਾ।
ਬਾ ਹੁਣ ਧੋ ਦੇਣਾ, ਅੱਜ ਨਹੀਂ ਧੋਣਾ, ਕੱਲ ਧੋਂਗਾ ਧੁੱਪ ਚੜੇ ਤੇ।
ਹਾਂ, ਧੁੱਪ ਚੜੇ ਤੇ। ਵੈਸੇ ਅੱਜ ਵੀ ਧੁੱਪ ਚੜ ਗਈ ਬਾਈ, ਰੱਬ ਨੇ ਸੁਣ ਲਈ।
ਸਵੇਰ ਦੀ ਨਿਕਲੀ ਵੀ ਆ, ਆਪਣੇ ਲੇਟ ਨਿਕਲੀ ਆ।
ਹਾਂ,
ਇੱਧਰ ਅਨੰਦਪੁਰ ਸਾਹਿਬ ਨੂੰ ਕਹਿੰਦੇ 8:30 ਵਜੇ ਦੀ ਨਿਕਲੀ ਵੀ ਆ।
ਪਹਾੜ ਹੈ ਉਧਰ, ਆਏ ਵੀ ਦੇਖ ਲੈ।
ਉਹ ਪਹਾੜ ਦੀ ਨਹੀਂ ਗੱਲ, ਆਪਣੇ ਧੁੰਦ ਬਹੁਤ ਪੈਂਦੀ ਇੱਧਰ।
ਤੇ ਸਿੰਧੂ ਆ ਸੱਚੀ ਦੱਸੇ ਵੀ ਜੱਦਾ ਕਰਾ ਲਵਾਇਆ ਤੇ ਕੰਮ ਲੈ ਲਿਆ?
ਕੰਮ ਨਹੀਂ ਲਿਆ ਯਾਰ, ਬਸ ਆਹੀ ਕੰਮ ਲਿਆ, ਇੱਕ ਸੁਪਰ ਸੀਡਰ ਹੀ ਚਲਾਇਆ,
ਹਾਂ, ਕੰਮ ਤਾਂ ਨਹੀਂ ਲਿਆ ਬਾਈ, ਨਦੀਆਂ ਨੁਦੀਆਂ ਹਲੇ ਕੋਈ ਖੋਲੇ ਹੀ ਨਹੀਂ ਪ੍ਰੋਜੈਕਟ, ਰੇਤਾ ਬਜਰੀ ਹੈ।
ਕੁਛ ਨਹੀਂ ਚੱਲਿਆ, ਬਸ ਬਜਾਈ ਦਾ ਹੀ ਸੀਜ਼ਨ ਲਾਇਆ, ਹੋਰ ਕੁਛ ਨਹੀਂ ਕਰਿਆ।
ਹਾਲੇ ਕੰਮ ਖੁੱਲੇ ਨਹੀਂ ਹੈਗੇ ਬਾਈ, ਉਹਦੇ ਕਰਕੇ ਚੱਲਿਆ ਨਹੀਂ ਕੰਮ ਨਾ।
ਹਾਂ
ਚੱਲੂਗਾ
ਚੱਲ ਪਵੇ ਤਾਂ ਵਧੀਆ, ਲਾਏ ਦਾ ਫਾਇਦਾ ਹੋ ਜਾਵੇ ਕੋਈ
ਚਲੋ। ਸੰਦ ਦਾ ਕੋਲ ਹੋਣਾ ਚਾਹੀਦਾ, ਕਿਸੇ ਟਾਈਮ ਚੱਲ ਪੈਂਦਾ।
ਲਾਹੌਰ
ਹੁਣ ਆਏ ਆ ਵੀ ਜਿੱਦਣ ਕੰਮ ਚੱਲ ਪਿਆ ਨੇ ਜਰੇ ਜੋੜ ਦੇਣਾ ਚੱਕਾ।
ਨਾ, ਆਪਾਂ ਨੇ ਖੋਲਣਾ ਹੀ ਨਹੀਂ ਹੈਗਾ।
ਹੂੰ
ਖੋਲਣ ਨੂੰ ਹੈ ਵੀ ਕਿਆ ਇਹਨੂੰ, ਕੁਛ ਵੀ ਨਹੀਂ।
ਹਾਂ ਹਾਂ,
ਆ ਚਾਰ ਪਿੰਨਾਂ ਕੱਢ ਸੱਟ ਦੇ, ਆਹ ਆਹ ਪਿੰਨਾਂ ਕੱਢ, ਆਹ ਕੱਢ
ਕਿਹੜੀਆਂ? ਅੱਛਾ ਇਹਨੂੰ ਆ ਕਿੰਨੇ ਦਾ ਕੜੂਲਾ ਜਾਂ ਕਿੰਨੇ ਕੁਆਂਟਲ ਦਾ
ਯਾਰ, ਹੋਊਗਾ 3, 3.5, 4 ਕੁਇੰਟਲ ਦਾ।
ਇਹ?
ਹਾਂ, ਮੈਂ ਇਹਦੇ ਤੇ ਆਪਣਾ ਉਹ ਕਰਿਆ, 50 ਕਿੱਲੋ ਦਾ ਬੈਂਫਰ ਉਤਾਰਿਆ।
ਹੂੰ
ਸਮਝ ਲਾ ਤੂੰ, ਆਪਾਂ ਨੇ ਦੂਏ ਟਰੈਕਟਰ ਨੂੰ 1 ਕੁਇੰਟਲ ਕੁਛ ਵੇਟ ਪਾਇਆ ਤਾ, ਬੈਂਫਰ ਤਾਰ ਤਾਂ 1.5 ਕੁਇੰਟਲ, ਯਾਨੀ ਕਿ ਉਹਦੇ ਨਾਲ ਵੀ ਮੂੰਹ ਚੱਕੀ ਜਾਂਦਾ, ਯਾਨੀ ਕਿ 3, 3.5 ਕੁਇੰਟਲ ਵਜਨ ਹੈਗਾ ਇਹਦੇ 'ਚ।
ਹੂੰ ਹੁਣ ਨਹੀਂ ਚੱਕਦਾ।
ਹੁਣ ਨਹੀਂ ਚੱਕਦਾ ਜਮਾਂ ਵੀ।
ਲੈ ਲੋ ਬਾਈ, ਆਹ ਚੀਜ਼ ਹੈ ਸਾਰੀ।
ਹਾਈਡ੍ਰੋਲਿਕ ਜੈਕ ਇਹਦੇ ਸਿਸਟਮ। ਬਾਕੀ ਧੱਕਣੇ ਨੂੰ ਤਾਂ ਪੱਤੀਆਂ ਹੈਵੀ ਲੱਗੀਆਂ ਪਈਆਂ ਇਹ।
ਇਹ ਤਾਂ ਬਹੁਤ ਹੈਵੀ ਲੱਗਿਆ।
ਆਹ ਪੱਤੀ ਬਾਈ ਜੇ ਮੁੱਚ ਗਈ ਸਮਝ ਲਓ ਖਤਮ ਹੈ, ਇਹਦੇ ਸਿਰ ਪਰੇ ਖੜਾ ਹੈ ਹਨਾ।
ਨਹੀਂ ਨਹੀਂ, ਪੱਤੀ ਨਹੀਂ ਮੁੱਚਦੀ, ਪੱਤੀ ਨਹੀਂ ਮੁੱਚਦੀ। ਬਹੁਤ ਬਹੁਤ ਬਣਾਇਆ ਵਾ।
ਇਹਨੂੰ ਟਾਇਰ ਬਦਲਦੇ ਯਾਰ ਛੋਟੇ ਹੋ ਗਏ, ਇਹਨੂੰ ਬੜੇ ਪਾਏ ਤੇ
ਕਿਹੜੇ? ਹਾਂ, ਇਹਨੂੰ ਬੜੇ ਪਾਏ ਤੇ 14 ਦੇ ਪਾਤੇ ਆਪਾਂ ਨੇ।
ਮੂਹਰੇ
ਮੂਹਰੇ ਤਾਂ ਉਹੀ 750 ਦੇ।
ਹੁਣ ਸਾਈਜ਼ ਮਿਲ ਗਿਆ ਪਹਿਲਾਂ ਉੱਚਾ ਦਾ।
ਪਹਿਲਾਂ ਪਿੱਛੇ ਤੇ ਤਾਂ ਬਹੁਤ ਉੱਚਾ ਸੀ।
ਲੈ ਉਹ ਭਾਈ ਸੱਜਣ
ਚੱਕ ਵੀ ਸਿੰਧੂ।
ਬੀਜ ਵੈਸੇ ਤਾਂ
ਇੱਕ ਤਾਂ ਡਾਇਆ ਵੀ ਦੇਖ ਲੈ ਕਿੰਨੇ ਰੰਗਾਂ ਚ ਆਉਂਦਾ ਜੀ, ਡਾਇਆ ਵੀ ਕਈ ਰੰਗਾਂ ਚ ਆਉਂਦਾ ਹੈ। ਸਿੰਧੂ ਆ ਨਾਟ ਖੁੱਲਿਆ ਪਿਆ ਇੱਕ ਤੇਰਾ, ਕਿਆ ਕਹਿੰਦਾ?
ਤੇਰੀ ਮਰਜ਼ੀ ਆ,
ਵਧਾਉਣਾ ਵਧਾ ਦੇ।
ਥੋੜਾ ਜਿਹਾ ਵਧਾ ਦੇ ਯਾਰ, ਉਹ 45
ਹਾਂ ਜੀ।
ਵੱਧਦਾ ਹੀ ਫਾਇਦਾ, ਘੱਟ ਨਾ ਪਾਈ ਵੀ।
45 ਤੱਕ।
ਮੁੰਡਾ ਕਹਿੰਦਾ ਹੁਣ ਜਾਂਦੀ ਵਾਰ ਦਾ ਸੀਜ਼ਨ ਹੈ, ਇੱਕ ਸਟੋਰੀ ਵੀ ਬਣਾ ਰਹੀ ਮੇਰੀ। ਮੁੰਡਾ ਕਹਿੰਦਾ ਇੱਕ ਘੇਰਾ ਹੀ ਕਰਨਾ ਬਾਈ, ਦੋ ਨਹੀਂ ਕਰਨੇ, ਪਹਿਲਾਂ ਬੱਟੇ ਚੱਕਣੀ ਹੈ। ਲਓ ਜੀ ਬਾਈ 1200 ਚੱਕਰਾਂ ਪਰੇ ਚੱਲੀ ਜਾਂਦਾ ਏ, ਧੱਬਦਾ ਕਿਤੇ। ਪਹਿਲਾ ਘੇਰਾ ਥੋੜਾ ਜਿਹਾ ਔਖਾ ਦੇਣਾ ਬਾਈ, ਬੱਟਾ ਬੁੱਟਾ ਦੇਖਣੀਆਂ ਪੈਂਦੀਆਂ ਏ, ਬਾਰਵਾਂ ਲੋਟ ਆ ਜਾਂਦਾ ਏ। ਪਹਿਲਾਂ ਹੀ ਔਖਾ ਏ ਤੇ ਦੂਏ ਨੂੰ ਤਾਂ ਹੱਥ ਕੱਢ ਜਾਂਦਾ।
ਬਾਕੀ ਸੁਹਾਗਾ ਨਹੀਂ ਬਾਈ ਖੇਤ ਮਾ ਵੱਜਿਆ ਵਾ, ਥੋੜਾ ਜਿਹਾ ਉੱਚਾ ਨੀਵਾਂ ਏ, ਤਾਂ ਕਿਤੇ ਘੱਟ ਲੱਗ ਜਾਂਦਾ, ਕਿਤੇ ਵੱਧ ਲੱਗ ਜਾਂਦਾ। ਤਵੀਆਂ ਮਾਰ ਕੇ ਹੀ ਗੰਨੇ ਵਾਲਾ ਖੇਤ ਵਾਹਿਆ ਪਿਆ, ਜੇ ਸੁਹਾਗਾ ਵੱਜਿਆ ਹੋਵੇ ਫਿਰ ਹੋਰ ਵਧੀਆ। ਮਿੱਟੀ ਉਹੀ ਸੁਹਾਗਾ ਨਹੀਂ ਵੱਜਿਆ ਪਿਆ। ਸਿਨੂੰ ਸੁਹਾਗੇ ਦੀ ਵਜ੍ਹਾ ਇਹ, ਸੁਹਾਗੇ ਦੀ ਵਜ੍ਹਾ ਹੈ,
ਉਹਨੇ ਕਰਕੇ ਹੋ ਜਾਂਦਾ।
ਉਹੀ ਤਾਂ ਗੱਲ। ਬੱਲਾ ਬੱਲਾ, ਮਿੱਟੀ ਦੇਖੋ ਕਿਹੜੇ ਹਿਸਾਬ ਨਾਲ ਪਈ ਮੂਹਰੇ। ਲਓ ਜੀ ਬਾਈ, ਮੁੰਡਾ ਟੌਰ ਕੱਢੀ ਫਿਰਦਾ ਏ। ਟੌਰ ਕਾਹਤੇ ਕੱਢੀ ਅੱਜ?
ਬਾਈ ਜਾ ਕੇ ਆਇਆ, ਭੈਣ ਕੋਲ ਜਾ ਕੇ ਆਇਆ।
ਅੱਛਾ ਫੇਰ ਠੀਕ ਆ। ਮਾਂ ਕਿਤੇ ਇੱਧਰ ਤਿਆਰ ਕਰਿਆ ਬਾਈ ਨੇ ਕਿਆ ਹੋਰ।
ਵਧੀਆ ਜੀ, ਸਤਿ ਸ੍ਰੀ ਅਕਾਲ ਜੀ।
ਤਿਆਰ ਵੀ ਕਰ ਦਿੰਦਾ
ਅਸੀਂ ਆਏ ਤੇ ਲੱਕੜੀ ਵਾਲੇ ਕੋਲ, ਆਪਣਾ ਕਹਿੰਦਾ ਗੇਟ ਬਣਾਉਣੇ, ਜੇ ਤੂੰ ਵੱਢ ਸਕਦਾ ਤਾਂ ਦੱਸ ਦੇ। ਟਾਇਰ ਲੱਗਣੇ ਕਰਕੇ ਨਾ ਇੰਨੇ ਨੇ ਵੱਢ ਹੋਣੇ।
ਉੱਪਰ ਹੋਣੇ ਹੈ ਥੱਲੇ ਦੇ।
ਕਰਦੇ ਯਾਰ ਅਮਨੇ ਹੋਰ ਦਾ ਵੀ ਤਾਂ ਕੰਮ ਕਰਦਾ ਯਾਰ।
ਯਾਰ ਹਵਾ ਕਾਹਤੇ ਚੱਲ ਪਈ ਅਮਨੇ?
ਉਹ ਇਹਦੇ ਕੋਲ ਕੋਠੀ ਦਾ ਕੰਮ ਆ ਬਾਈ ਯਾਰ, ਇਹਦੇ ਕੋਲ ਕੋਠੀ ਦਾ ਕੰਮ।
ਕਿਹਦੇ ਕੋਲ? ਇਹ ਦੋ ਕੋਠੀਆਂ ਦਾ ਕੰਮ ਵਾਲੇ।
ਉਹ ਦੋ ਨਹੀਂ ਤਿੰਨ ਦਾ।
ਤੂੰ ਐ ਦੱਸ ਹਵਾ ਕਾਹਤੇ ਚੱਲ ਪਈ?
ਆ ਯਾਰ
amana ਵੜ ਗਿਆ ਬਿੱਲੂ ਦੁਕਾਨ 'ਚ। ਅਮਨੇ ਦਵਾਂਗਾ ਕੁਛ ਪੁੱਛੀ ਤਾਂ ਪਾਰਟੀ ਕਰ ਲਾਂਗੇ।
ਵਾਹ ਨੀ, ਉਹਨੇ ਤਾਂ ਆਪ 5 ਰੁਪਏ ਵਾਲੀ ਗੱਚਕ ਲੈ ਕੇ ਆਉਣੀ ਆ ਉਹਨੇ।
ਕਿਨੇ? ਅਮਨੇ ਨੇ।
ਉਹ ਹਵਾ ਹਵਾ ਤਾਂ ਚੱਲ ਪਈ ਬਾਈ, ਨੇ ਸਟਿੰਗ ਬੁਲਾਈ ਆ ਮੁੰਡੇ ਨੂੰ।
ਉਹ ਅਮਨੇ ਉਹ ਪੈਸੇ ਕਾਹਤੇ ਨਿਕਲੇ ਆਏ ਕਿੱਥੇ ਦੇ?
ਉਹ ਪੈਸੇ ਆ ਗਏ, ਪਾਰਟੀ ਹੋ ਗਈ ਚਾਚੀ ਲਈ ਨੂੰ ਲੈ ਕੇ ਚੱਲੀ ਘਰ।
ਮੈਂ ਕਿਹਾ ਕਹਿੰਦਾ ਚੀਜ਼ੀ ਲੈਣੀ ਆ।
ਮੈਂ ਕਹਿੰਦਾ ਚੀਜ਼ੀ ਲਿਆਓ ਬਾਈ,
ਚਲੋ ਪਾਰਟੀ ਕਰਦੇ ਅੱਜ ਸ਼ਾਮ ਨੂੰ। amana, ਮਹਿਕ, ਮੈਂ, ਹੋਰ ਕੌਣ?
ਤੇ ਮੈਂ ਰੋਟੀ ਨੂੰ ਮਨਾ ਕਰਤਾ ਘਰ।
ਇੰਨਾ ਵੀ ਹਾਂ ਚਲੋ ਜਵਾਬ ਦੇ ਦੇ, ਠੀਕ ਨੀ? ਪੂਰੀ ਆਇਆ ਤਾਂ ਕਿੱਥੇ ਗਿਆ?
ਪੂਰੀ ਉੱਧਰ ਲੰਘ ਗਏ ਦਵਾਈ।
ਪੂਰੀ ਗਿਆ ਬਾਈ ਉਹ ਡਾਕਟਰ ਕੋਲ ਦਵਾਈ ਲੈਣ। ਗੱਲਾਂ ਪੂਰੀਆਂ ਮਾਰ ਕੇ ਆਉਂਗਾ ਅੰਦਰ ਤੇ। ਸ਼ਾਮ ਦਾ ਟਾਈਮ ਆ ਬਾਈ, ਹਵਾ ਚੱਲ ਪਈ ਅੱਜ, ਧੁੰਦ ਵੀ ਆ ਗਈ ਦੇਖੋ।
ਲਓ ਜੀ ਬਾਈ, ਮਨੇ ਦੇ ਖੇਤਾਂ ਕੰਨੀ ਆਏ ਐ। ਇਹਨੂੰ ਮੈਂ ਕਿਹਾ ਤਾਂ ਵੀ ਤੇਰਾ ਬਰਸੀਨ ਹੋਣਾ ਨਹੀਂ, ਪਰ ਹੋ ਗਿਆ। ਪਹਿਲੀ ਵਾਰ ਨਹੀਂ ਲਈ ਹੈਗੀ। ਲੋਹੜੀ ਆਉਣੇ ਵਾਲੀ ਹੋ ਗਈ ਬਾਈ, ਦੇਖ ਲਓ। ਮੇਰੀ ਗੱਲ ਤਾਂ ਸੁਣ। ਹਾਂ ਹਾਂ, ਤਾਂ ਬਰਸੀਨ ਚ ਆਹ ਬਾੜ ਵੱਢ ਨਾ ਹੋਵੇ ਹੈ, ਟੈਨਸ਼ਨ ਨਹੀਂ ਕੋਈ।
ਆਹ ਖੜਾ ਨਾ ਸਾਹਮਣੇ ਉਹ ਕੱਲ੍ਹ ਨੂੰ ਹੁਣ ਮੈਂ ਇਹਦੇ ਕੋਲ ਉਨੀ ਉਨੀ ਕਰਨੀ ਸ਼ੁਰੂ ਕਰਨੀ ਆ।
ਮਾਰੇ ਕਿੰਨੇ ਰੇ ਪਾ ਤੇ ਕਣਕ ਚ?
ਦੋ
ਬਸ ਇੱਕ ਹੋਰ ਪਾ ਦੇ।
ਨਹੀਂ ਪਾਉਣਾ।
ਇੱਕ ਸਪਰੇਅ ਵੀ ਹੁੰਦੀ ਹੈ, ਸਪਰੇਅ ਕਰਨੀ ਹੈ, ਉਹ ਚ ਕਈ ਤੱਤ ਹੈ, ਪਰ ਸਪਰੇਅ ਵਾਲਾ ਕੰਮ ਔਖਾ ਹੈ।
ਮੈਗਨੀਜ਼ੀਅਮ ਦੀ ਉਹ ਕਰ ਦੂੰਗੇ।
ਹਾਂ, ਕਰਨੀ ਹੈ। ਕਣਕ ਤਾਂ ਠੀਕ ਹੈ।
ਕਣਕ ਦੇਖਣੀ ਦੀ ਬਸ ਵੀ ਕਿੱਦਾਂ ਦੀ ਆ।
ਕਣਕ ਕਰਨੀ ਗੇੜਾ ਮਾਰਨ ਆਏ ਤੇ ਫਿਰ ਮੈਂ ਮੰਨੇ ਨੂੰ ਆਪਣੇ ਵਾਲੀ ਦਿਖਾਉਣੀ ਹੈ। ਮੈਂ ਪਾਤਾ ਉਹ ਚ ਮਾਲ, ਮੇਰੀ ਕਣਕ ਗਈ ਆਫਰ ਹੈ।
ਸਰੋਂ ਨਿਕਲੇਗੀ
ਸਰੋਂ ਦਾ ਨਿਕਲਿਆ ਜੀ, ਸਰੋਂ ਲੇਟ ਬਹੁਤ ਬੀਜੀ ਹੈ।
ਹੁਣ ਇਹਦਾ ਯੂਰੀਆ ਪੈਂਦਾ, ਕੋਈ ਨਹੀਂ ਯੂਰੀਆ ਪੈਂਦਾ
ਯੂਰੀਆ ਮਿਲਦਾ ਨਹੀਂ ਹੈਗਾ ਹੁਣ।
ਹੈਗਾ। ਚਾਰ ਫਾਇਦੇ ਹੈਗੇ ਮੇਰੇ ਕੋਲ।
ਚਾਰ ਤਾਂ ਹੈਗੇ, ਉਦਾਂ ਮਿਲਦੇ ਨਹੀਂ ਨਾ ਹੈਗੇ। ਬਾਈ ਮੌਸਮ ਹੋ ਗਿਆ ਖਰਾਬ, ਸ਼ਾਮ ਨੂੰ ਹੋਇਆ, ਦਿਨ ਮਾ ਠੀਕ ਦਾ, ਹਵਾ ਦੇ ਨਾਲ ਧੁੰਦ ਆ ਗਈ।
ਹੁਣ ਯੂਰੀਆ ਸੁੱਟ ਦੇਵਾਂ, ਸਰੋਂ ਸਾਰੀ ਜੰਮੀ ਕੱਲੀ ਕੱਲੀ ਜੰਮੀ ਵੀ ਨਾਲੇ।
ਕਾਰੇ ਕਿਲ ਬੀਜੀ ਹੈ?
ਕੋਈ ਮੈਂ ਇੱਕ ਟੋਟੇ 'ਚ ਇੱਕ, ਹਾਂ ਇੱਕ ਟੋਟੇ ਯੂਰੀਏ 'ਚ ਕਿੱਲੋ ਲੈ ਕੇ ਇੱਕ ਪੂਰੀ ਇਹਦੀ ਕਿੱਲੇ ਦੀ ਰਲਾ ਕੇ ਫਿਰ ਸੱਟੀ ਆ।
ਹਾਂ, ਯੂਰੀਆ ਚ ਰਲਾਈ, ਰਲਾ ਕੇ ਵੀ ਫੇਰ ਸੜਤਾ। ਮੈਨੇ ਮਿਸਤਰੀ ਟਾਇਲ ਵਾਲਾ ਵਧੀਆ ਲਾਉਂਦਾ।
ਕਿਆ ਹੂੰ
ਕਦ ਆਉਂਗਾ ਹੁਣ? ਕੱਲ ਨੂੰ
ਬਈ ਆਉਂਗਾ ਕੱਲ੍ਹ ਨੂੰ।
ਵੀ 2x4 ਦਾ ਪੀਸ ਲੱਗਿਆ ਨਾ।
2 ਬਾਈ 4 ਦਾ ਪੀਸ ਆ ਜੀ।
ਛੋਟਾ ਕਾਹਤੇ ਨੀ ਲਾਇਆ?
ਛੋਟਾ ਕਿਆ ਫਾਇਦਾ, ਕੋਈ ਫਾਇਦਾ ਨਹੀਂ ਛੋਟਾ।
ਛੋਟੇ ਜਿਹੇ। ਹਾਂ, ਉਹ ਬੜੇ ਮੈਂ ਜੋੜ ਘੱਟ ਦੇਖਦੇ।
ਇੱਕ ਤਾਂ ਜੋੜ ਘੱਟ ਜਾਂਦਾ, ਦੂਏ ਨੰਬਰ 'ਤੇ ਉਹ ਆ ਗਿਆ ਆਪਣਾ ਦੂਏ ਨਾਲ ਕੀ ਕਹਿੰਦੇ ਤੇਰਾ ਜੋੜ ਵੀ ਘੱਟ ਜਾਣਾ ਅਤੇ ਫਿਲਿੰਗ ਵੀ ਬਹੁਤ ਘੱਟ ਹੋਣੀ ਆ।
ਹਾਂ,
ਠੀਕ ਹੈ, ਲੰਬੀ ਟਾਇਲ ਐ ਏਰੀਆ ਜ਼ਿਆਦਾ ਛੇਤੀ ਚੱਕਦੀ ਆ।
ਨਹੀਂ ਹੁਣ ਅਪੋਕਸੀ ਪਰ ਹੁੰਦੀ ਵਿੱਚ ਅਪੋਕਸੀ
ਅਪੋਕਸੀ ਭਰੂੰਗੇ ਸਾਈਡਾਂ ਪਰ ਚਿੱਟਾ ਸੀਮੈਂਟ, ਗੱਭੇ ਅਪੋਕਸੀ ਸਾਰੀ।
ਨਹੀਂ, ਉਦਾਂ ਮਿਲਦੀ ਬਹੁਤ ਮਹਿੰਗੀ ਹੋਣੀ ਅਪੋਕਸੀ
ਅਪੋਕਸੀ ਬਾਈ 2900 ਰੁਪਏ ਦਾ ਡੱਬਾ ਮਿਲਿਆ।
ਇੱਕ, ਫਿਰ ਨਿਕਲਦਾ ਨਹੀਂ ਹੋਣਾ ਇੱਕ ਵਾਰ ਹੋਇਆ।
ਨਿਕਲਦੀ ਨਹੀਂ ਉਹ, ਐਂ ਆ ਫਿਰ ਉਹ ਪੱਟਣੀ ਓ ਪੈਂਦੀ ਆ।
ਲੌਕ ਸਿਸਟਮ ਆ ਬਾਈ ਉਹਦਾ ਕੰਮ ਅਪੋਕਸੀ ਦਾ। ਮੈਂ ਕਹਿੰਦਾ ਮੀਂਹ ਪੈਣਾ ਜਿਹੜੇ ਹਿਸਾਬ ਨਾਲ ਮੌਸਮ ਜਿਹਾ ਹੋਇਆ ਪਿਆ।
ਨਹੀਂ ਠੀਕ ਆ, ਮੀਂਹ ਵੀ ਪੈਣਾ ਚਾਹੀਦਾ। ਇਹ ਹੁਣ ਇਹ ਕਣਕਾਂ ਨੂੰ ਐਨ ਓਕੇ ਆ, ਹੁਣ ਜਿੰਨੀ ਇਹਨੂੰ ਠੰਡ ਲੱਗਣੀ ਇਹਨੇ ਉਨਾ ਉੱਪਰ ਨੂੰ ਜਾਣਾ।
ਠੰਡ ਮਨੇ ਝਾੜ ਵਧਾਉਂਦੀ ਹੈ। ਕਹਿੰਦੇ ਜੇ ਗਰਮੀ ਰਹੇ ਫਿਰ ਝਾੜ ਘਟ ਜਾਂਦਾ ਹੈ, ਮੌਸਮ ਦੇ ਹਿਸਾਬ ਨਾਲ।
ਹੁਣ ਜੇ ਗਰਮੀ ਪੈ ਗਈ, ਠੀਕ ਹੈ, ਇਹਨਾਂ ਨੇ ਉੱਥੇ ਹੀ ਜੰਮ ਜਾਣਾ ਆਹ ਕਣਕਾਂ ਨੇ।
ਝਾੜ ਘਟ ਜਾ। ਇੱਕ ਬਾਈ ਆਏ ਐ, ਦਿਨ ਮਾ 2 ਦਿਨ ਹੋ ਗਏ ਫੁੱਲ ਧੁੱਪ ਵੀ ਨਿਕਲਦੀ ਐ, ਜਿਹੜਾ ਸ਼ਾਮ ਟਾਈਮ ਆ ਕੇ ਵੀ ਇਦਾਂ ਦਾ ਮੌਸਮ ਹੋ ਗਿਆ। ਬਾਕੀ ਹੁਣ ਪਤਾ ਨਹੀਂ ਬਾਈ, ਕਿਉਂਕਿ ਹੁਣ ਸਭਾ ਆ ਜਾਣੀ ਅੱਜ ਆਪਾਂ ਮੰਡੀ ਜਾਇਆ ਕਰਦੀ ਸਭਾ 20 ਤਰੀਕ ਨੂੰ ਵਰਸੀ ਉੱਥੇ।
ਮੰਡ ਦੀ ਆਉਣੇ ਵਾਲੀ 20 ਤਰੀਕ।
ਪਰ ਲੋਹੜੀ ਦੇ ਨੇੜੇ ਜੇ ਮੀਂਹ ਪੈ ਜਾਂਦਾ ਬਾਈ, ਪੈ ਜਾਣਾ ਮੰਨ ਕੇ ਚੱਲੋ ਮੀਂਹ, ਪਾਣੀ ਤਾਂ ਨਹੀਂ ਲਾਇਆ ਕਿਸੇ ਨੇ, ਉਹ ਮੀਂਹ ਪੈ ਜਾਣਾ।
ਸਾਡੇ ਚੋਬਰ ਦੀ ਵੀ ਕਣਕ ਠੀਕ ਆ, ਬੂਟੇ ਵੀ ਓਕੇ ਆ ਹੁਣ।
ਮੈਂ ਹੋਰ ਬੂਟੇ ਲਾਉਣੇ ਐਤਕੀ,
ਬੂਟੇ ਉਹ ਲਾਉਣ ਲੱਗਿਆ ਮੈਂ 300 ਬੂਟਾ ਹੋਰ।
ਹਰੇਕ ਸਾਲੇ ਬੂਟਾ ਲਾਈ ਜਾਣਾ।
ਹੋਰ
ਬੂਟੇ ਦੇ ਤਾਂ ਬਚਾਉਣੇ ਹੈਗੇ। ਬੂਟਾ ਬਾਈ ਆਏ ਐ ਵੀ 2-4 ਲੱਖ ਰੁਪਇਆ ਦੇ ਜਾਂਦਾ ਇੱਥੇ।
ਇੱਥੇ ਹੀ ਕੈਨੇਡਾ, ਇੱਥੇ ਹੀ ਅਮਰੀਕਾ, ਅਸੀਂ ਜਾ
ਮਾਨੇ ਜੇ ਅੱਧਾ ਕੁ ਕਿੱਲਾ ਲਾਇਆ ਹੋਵੇ 2 ਲੱਖ ਰੁਪਏ ਦਾ ਮਿਲ ਜਾਂਦਾ।
ਬਾਈ ਯਾਰ ਬੂਟਾ ਚੱਲੇ ਬਸ ਵਧੀਆ, ਠੀਕ ਹੈ।
ਹੂੰ ਹਾਂ।
ਮੈਂ ਦੇਖਿਆ ਕੋਈ ਫਸਲ ਇਕੱਠੇ ਪੈਸੇ ਨਹੀਂ ਦਿੰਦੀ, ਤੂੰ ਆਪ ਹਿਸਾਬ ਲਾ ਲੈ।
ਬੂਟਾ ਦੇ ਜਾਂਦਾ।
ਬੂਟਾ ਪੈਸੇ ਇਕੱਠੇ ਦਿੰਦਾ, ਉਹ ਲੋਡ ਵੀ ਆਉਂਦੇ ਆ, ਠੀਕ ਨਹੀਂ। ਹੁਣ ਚੱਲ ਰੱਬ ਸੁੱਖ ਰੱਖੇ, ਦੁਹਾੜੇ ਦੇ ਬੂਟੇ ਉਹ ਹੋ ਗਏ ਆਪਣੇ 300 ਬੂਟਾ ਉਹ ਹੋ ਗਿਆ, 300 ਛੱਡ 120 150 ਬੂਟਾ ਉਹ ਆ।
ਤਾਂ ਇੱਕ ਹਾਂ ਇੱਕ ਵਾਰੇ ਪਟਾਏ ਤਾਂ ਬੂਟੇ।
ਮੈਂ ਇੱਕ ਵਾਰ ਪਟਾਏ ਆ।
ਮਾਨੇ ਨੇ ਹੁਣ ਪਟਾਏ ਆ, ਅਸੀਂ 4-5 ਸਾਲ ਪਹਿਲਾਂ ਲਾ ਕੇ ਪਟਾ ਲਏ।
ਹੁਣ ਤੇਰੇ ਪਾ ਹੈ ਨਹੀਂ ਨਾ ਬੈਕਅਪ ਨਹੀਂ ਨਾ ਲਾਇਆ, ਹੁਣ ਮੈਂ ਲਾ ਦੇਣਾ।
ਸਾਡੇ ਕੋਲ ਹੈ ਨਹੀਂ ਹੁਣ, ਇਹਨੇ ਬੈਕਅਪ ਲਾਤਾ, ਹੁਣ ਇਹਨੂੰ ਸਵਾਦ ਪੈ ਗਿਆ, ਹੁਣ ਇਹਨੇ ਲਾਈ ਹੋ ਜਾਣਾ।
ਹਾਂ, ਮੈਂ ਬੈਕਅਪ ਵੀ ਲਾਤਾ, ਹੁਣ ਮੈਂ ਬੈਕਅਪ ਹੀ ਸ਼ੁਰੂ ਕਰਿਆ ਵਾ।
ਹੁਣ ਖੇਤ ਰੱਖਣਾ ਨਹੀਂ ਖਾਲੀ।
ਆ ਮੈਂ ਭਰ ਦੇਣਾ ਸਾਰਾ,
ਸਿਸਟਮ ਬਾਈ ਐਂ ਲਾਓ ਵੀ ਹਰੇਕ ਸਾਲ ਵੀ ਥੋੜੇ ਜਿਹੇ ਪੱਟ ਹੋਈ ਜਾਵੇ।
ਮੈਂ ਭਰ ਦੇਣਾ, ਆਹ ਭਰ ਦੇਣਾ, ਆਹ ਭਰ ਕੇ ਫਿਰ ਮੇਰੀ ਸਲਾਹ ਹੈ ਵੀ ਜਿਹੜਾ ਬਚ ਗਿਆ ਉਹ ਸਾਈਡ ਪਰ ਲਾ ਦੇਣਾ ਪਿੱਛੇ, ਵੀ ਆਹ ਗੱਬੇ ਗੱਬੇ ਖੇਤ ਰੱਖਣਾ।
2 ਕਿੱਲੇ ਰੱਖਣੇ ਬਸ ਖਾਣੇ ਵਾਲੇ, ਬਾਕੀ ਬੂਟੇ।
ਹਾਂ, 2 ਕਿੱਲੇ ਗੱਬੇ ਗੱਬੇ ਬਸ। ਆਹ ਬਾਕੀ ਬੂਟੇ ਖਤਮ।
ਆਹ ਗੰਨਾ ਵੀ ਬੀਜਿਆ ਤਾਂ ਕਣਕ ਵੀ ਬੀਜੀ ਦੀ ਮਿਕਸ।
ਕਣਕ ਵੀ ਹੋ ਗਈ। ਫਿਰ ਮੈਂ ਸਲਫਰ ਮੀਂਹ ਪੈ ਲਿਆ ਤਾਂ ਥੋੜਾ ਜਿਹਾ ਘਟ ਗਿਆ, ਤਾਂ ਦਾ ਜੰਮਣ ਨਹੀਂ, ਦੋ ਤਿੰਨ ਦਿਨ ਲੰਘੇ ਤੇ ਆਏ ਤਾਂ ਚੱਲ ਪਾਣਾ ਇਹਨੇ।
ਇਹਦੇ ਮੀਂਹ ਪੈ ਗਿਆ ਤਾਂ ਦੱਬ ਗਈ ਨਾ। ਮੈਂ ਕਹਿੰਦਾ ਜੰਮਣ ਪਰੇ ਪੈ ਗਿਆ ਮੀਂਹ।
ਹੁਣ ਇਹਦੇ ਮੈਂ ਸਲਫਰ ਪਾ ਕੇ ਉਹਤੇ ਬਾਅਦ ਮੈਂ ਬੂਸਟਰ ਜਾਂ ਮੈਗਨੀਸ਼ੀਅਮ ਪਾਉਂਗਾ ਇਹਦੇ ਨਾਲ।
ਸਲਫਰ ਪਾਉਣੀ ਫਿਰ ਚਮਕੌਰ ਤੇ ਪ੍ਰੋਜੈਕਟ ਲਿਆਉਣਾ ਇੱਕ ਤੈਨੂੰ ਦਵਾ ਕੇ ਬਸ ਛੱਡ ਦੇ ਉਹ।
ਇਹ ਫਿਰ ਛੇਤੀ ਹੈ ਇਹਦੇ ਮੈਂ ਹੁਣ ਮੇਰੇ
ਤੇਰੀ ਕਣਕ ਨੇ ਆਏ ਹੋ ਜਾਣਾ ਜਿਕਣਾ ਕਿਤੇ ਝੋਟਾ ਸਿੰਘ ਮਾਰੇ ਕਰਦਾ ਹੈ ਆਫਰ ਜਾਣਾ।
ਜ਼ਿਆਦਾ ਫਿਰ ਚੱਲੀਏ, ਕੱਲ੍ਹ ਨੂੰ ਲੈ ਕੇ ਆਈਏ, ਪਹਿਲਾਂ ਰੇਹ ਪਾਉਣਾ ਮੈਂ।
ਚੱਲਦੇ ਅੱਜ ਚੱਲਦੇ ਨਹੀਂ।
ਚੱਲ
ਚਮਕੌਰ ਮਿਲ ਜੂਗਾ ਆਪਣਾ ਜੁਗਾੜ ਜਿਹੜਾ ਚਾਹੀਦਾ ਆਪਾਂ ਨੂੰ ਉਹ।
ਹਾਂ, ਫਿਰ ਉਹਨਾਂ ਕਹਿਣਾ ਬਰਸੀਨ ਥੋੜਾ ਜਿਹਾ ਛੇਤੀ ਖਾਲ ਨਾ ਮਾੜਾ ਜਿਹਾ।
ਇਹ ਵੀ ਲੈਣਾ ਬਾਈ ਬਰਸੀਨ ਠਾਰਨੇ ਵਾਲਾ ਕੋਈ ਜੁਗਾੜ ਕਰਦੇ ਇਹਦਾ ਵੀ।
ਆਏ ਆ ਯਾਰ, ਮੈਨੂੰ ਕੋਈ ਚੱਕਰ ਨਹੀਂ ਹੈਗਾ।
ਹਾਂ ਹਾਂ ਹਾਂ
ਉਹ ਖੜਾ ਏ ਹਾਏ ਗੁਰਮੁਖ ਦਾ ਇੰਨਾ ਇੰਨਾ ਹੋ ਗਿਆ, ਉਹ ਵੀ ਵੱਢਣਾ ਦੋ ਗਹਿਰੇ, ਤੂੜੀ ਪਈ ਆ।
ਉਹ ਵੀ ਹੈ, ਤੂੜੀ ਵੀ ਪਈ ਹੈ ਹਲੇ, ਕੰਮ ਪੂਰਾ ਏ।
ਤੇ ਆਹ ਬਾਹ ਦੇਣਾ ਹੁਣ, ਆ ਹੁਣ ਹੋ ਗਿਆ, ਹੁਣ ਬਾਹ ਦੇਣਾ ਇਹ
ਮੰਨਿਆ
ਤੇ ਬੀਜ ਦੇਣਾ।
ਮੰਨਿਆ ਤੁਸੀਂ ਅੱਗੇ ਡਿਊਟੀ ਜਾਇਆ ਕਰਦੇ ਤੇ ਦਾ ਬਹੁਤ ਠੰਡ ਸੀ ਨਾ ਪਿਛਲੇ ਸਾਲ ਤਾਂ, ਐਤਕੀ ਤਾਂ ਨਹੀਂ ਉਹ ਸਿਸਟਮ ਹੋਇਆ।
ਹਾਂ, ਠੰਡ ਤਾਂ ਹੈਗੀ ਆ, ਠੰਡ ਉਹਦੇ ਨਾਲੋਂ ਜ਼ਿਆਦਾ ਏ।
ਹਾਂ ਕਦ ਧੁੰਦ ਨਹੀਂ ਹੈਗੀ ਹੁਣ।
ਧੁੰਦ ਨਹੀਂ ਹੈਗੀ ਆਪਣਾ, ਠੰਡ ਜ਼ਿਆਦਾ। ਧੁੰਦ ਹੁਣ ਪੈਣ ਲੱਗੀ ਧੁੰਦ, ਹੁਣ ਦੇਖ ਮੈਂ ਇੱਕੋ ਲੱਖ ਲਾਈ ਨਹੀਂ ਕਿ ਨਹੀਂ ਆਈ।
ਹੁਣ ਆ ਗਈ ਸ਼ਾਮ ਟਾਈਮ।
ਹੁਣ ਇਹਦਾ ਮੈਂ ਡਾਇਆ ਡੂਇਆ ਬੂਟਾ ਠੋਕ ਦੇਣਾ।
ਆ ਚਾਹੀਦਾ ਤਾਂ ਹੀ ਵਧਣੇ ਇਹ।
ਹਾਂ, ਹੁਣ ਡਾਇਆ ਡੂਇਆ ਐਨ ਜੜਾਂ ਮਾਂ ਖਰਚਾ ਕੇ, ਉਹਦੀ ਨਾ ਖੁਰਚ ਹੋ ਗਈ, ਜੜਾਂ ਮਾਂ ਡਾਇਆ ਪਾ ਦੇਣਾ।
ਡਾਇਆ ਹੋ ਗਿਆ ਮਨੇ ਤੇ ਪਟਾਸ ਹੋ ਗਈ, ਇਹ ਚੀਜ਼ ਪੈਣੀ ਚਾਹੀਦੀ ਵਿੱਚ।
ਹਾਂ, ਪਟਾਸ ਇਹ ਪਾ ਦੇਣੀ ਯਾਰ।
ਇਹ ਪੈ ਗਈ ਤਾਂ ਤੇਰੇ ਬੂਟੇ ਪਾਰ ਹੈ। ਆ ਕੁੱਪ ਬਾਈ ਉਦਾਂ ਭੁਲੇਖਾ ਆ ਦੰਦਾ ਸਾਈਡ ਤੇ ਵੱਢ ਲੈ ਪਿਆ, ਪੁਰਾਣੇ ਲੈ ਪਿਆ, ਨਵਾਂ ਲਕੋਇਆ ਪਿਆ ਲੱਗ
ਪਾ ਦੇਣਾ ਯਾਰ, 20 ਕੁ ਦਿਨ ਬਹੁਤ ਦੀਆਂ ਪੰਡਾਂ।
ਵੀ ਇਹ ਜਿਹੜੇ ਮਾ ਦੂਆ ਦਾ ਕੁੱਪ ਪਿਆ ਪੂਰਾ, ਕੋਨੂੰ ਵੱਢ ਲੈ ਪਿਆ ਦੂਏ ਨੂੰ, ਇਹਦਾ ਰੱਖਿਆ ਪਿਆ ਹੈ।
ਹਾਂ, ਨਾ ਲੈ ਨਹੀਂ, ਇਹ ਤਾਂ ਖੋਲਿਆ ਹੀ ਨਹੀਂ ਮੈਂ।
ਵਧੀਆ ਬਾਈ ਬਚਾਅ ਰਹਿ ਗਿਆ ਐਤਕੀ।
ਬਸ ਜਦੇ ਕਰਦੀ ਸਾਰੇ ਆਹ ਮੱਕੀ ਬੀਜ ਦੇਣੀ ਆਪਾਂ ਫੇਰ।
ਲੈ ਆਹ ਦੇਖੋ ਭਾਈ ਕਣਕ ਵਧੀਆ, ਉਹਦੇ ਗੱਲ ਤੇ ਜ਼ਿਆਦਾ ਚੱਲੀ ਹੈ ਨਾ ਇਹ, ਪਤਾ ਨਹੀਂ ਖੇਤ ਤਕੜਾ ਭਾਈ,
ਆਹ ਕਣਕ ਛੇਤੀ ਉਹਦੇ ਨਾਲੋਂ ਚੰਗੀ। ਫੇਰ ਤਕੜੇ ਦੀ ਗੱਲ ਨਹੀਂ, ਵੈਸੇ ਹੀ ਆ।
ਬੱਤ ਹੋਣਾ ਪੂਰਾ ਇਹ।
ਨਹੀਂ ਬੱਤ ਨਹੀਂ,
ਪਰ ਆਏ ਤਾਂ ਮਨੇ ਆ ਵੀ ਲੇਟ ਬੀਜ ਹੋਈ ਵੀ ਯਾਰ ਵਿੱਚ ਬਹੁਤ ਲੇਟ ਲੇਟ।
ਨਾਲੇ ਆ ਇਹ ਮੇਰੇ ਤੇ ਪਹਿਲਾਂ ਹੀ ਇਹਦੇ ਆ ਮੈਂ ਬੀਜੀ ਪਿੱਛੇ ਵਾਲੀ।
ਇਹਦੇ ਨਾਲ ਆ ਮਨੇ ਨੇ ਭੂਰੀ ਤੇ ਬਾਅਦ ਮੈਂ ਬੀਜੀ ਤੀ ਬਾਈ, ਤੁਹਾਨੂੰ ਭੂਰੀ ਵਾਲੀ ਵੀ ਦਿਖਾ ਦਿੰਦੇ ਕਣਕ। ਭੂਰੀ ਵਾਲੀ ਵੀ ਚੰਗੀ ਚੱਲੀ ਮਨੇ।
ਭੂਰੀ ਵਾਲੀ ਯਾਰ ਕਾਲਸ ਪਰ ਆ।
ਆ ਦੇਖ।
ਠੀਕ ਹੈ ਪੂਰੀ।
ਨਹੀਂ, ਇਹਨੇ ਉਹ ਪਾਇਆ ਮਾਲ।
ਸਮਾਨ ਜ਼ਿਆਦਾ ਪਾਤਾ ਇਹਨੇ।
ਐਤਕੀ ਰੇਹ ਚ ਪਾਇਆ ਇਹਨੇ ਘਾਣਾ ਵੀ। ਆ ਦੇਖੋ ਵੀ ਉਦਾਂ ਵੀ ਥੋੜਾ ਜਿਹਾ ਦਿਨ ਪਹਿਲਾਂ ਦੀ ਹੈ, ਉਹ ਚੀਜ਼ ਦਾ ਫਰਕ ਆ ਪਟਾਰੇ ਦਾ। ਲਓ ਜੀ ਬਾਈ, ਪਿੰਡ ਵਾਲੀ ਮੋਟਰ 'ਤੇ ਪਹੁੰਚੇ ਦੁਬਾਰਾ ਤੇ ਉਰੇ ਦਾ ਹੋਰ ਜ਼ਿਆਦਾ ਕਹਿਰ ਦੀ ਠੰਡ ਹੈ। ਕਿਆ ਗੱਲ ਹੈ ਮਨੇ, ਕਿ ਸ਼ਿਮਲੇ 'ਚ ਪੈਂਦੀ ਇਹ?
ਇਹ ਮੈਨੂੰ ਆਊਟ ਏਰੀਆ ਚ ਰਹਿੰਦੀ ਭੈਣੀ ਪਿੰਡ ਨੇੜੇ ਪੈਂਦਾ ਨਾ ਤਾਂ ਕਰਕੇ।
ਆਇਆ ਪੈਣੀ ਪਿੰਡ। ਬਾਕੀ ਬਾਈ ਗੁਰੂ ਘਰ ਦੇ ਰੇਡੂਏ ਲੱਗੇ, ਆਵਾਜ਼ ਆਉਂਦੀ ਆ, ਪਾਠ ਹੋ ਰਿਹਾ। ਉਹ ਮਨੇ ਨੂੰ ਇੱਧਰ ਕਣਕ ਚੈੱਕ ਕਰਾ। ਮਨੇ ਆਹ ਤਾਂ ਮੇਰੇ ਹਿਸਾਬ ਨਾਲ ਸਪਰੇਅ ਨੇ ਦੱਬ ਲਈ ਨਾ। ਹੈਂ, ਆਹ ਸ਼ਵੀਰ ਵਾਲੀ ਹੈ ਬਾਈ, ਥੋੜੀ ਜਿਹੀ ਦੇਖੋ ਰੰਗ ਬਦਲ ਗਈ।
ਮੈਡਮ ਜੀ ਹੁੰਦੀ।
ਆਹ ਹੈਗੀ ਆ ਮਨੇ ਜਿਹੜੀ ਇਹ ਮਹਿਕ ਵਾਲੀ, ਇਹ 869, ਇਹ ਠੀਕ ਆ ਪੂਰੀ ਮੰਗਣਾ।
ਹੂੰ।
ਤੇ ਇਹਨੂੰ ਗਾਹਾਂ ਰਖਾਉਣੀ ਆਪਣੇ ਵਾਲੀ। ਸਾਡੇ ਵਾਲੀ ਕਣਕ ਬਾਈ ਉਹ ਹੋ ਗਈ ਆਫਰ, ਕੀ ਕਹਿੰਦੇ।